ਜੇ ਅਸੀਂ ਨਾਗਦੌਣ ਪੰਚਨੰਗਲਾਂ ਦੇ ਵਿੱਚ ਆਏ ਹਾਂ, ਜਿੱਥੇ ਹਰ ਸਾਲ ਦੀ ਤਰ੍ਹਾਂ ਅ, ਸ਼ਿਵਰਾਤਰੀ ਦੇ ਪਾਵਨ ਉਤਸਵ ਭੰਡਾਰਾ ਲੱਗਦਾ। ਆਓ ਪ੍ਰਬੰਧਕਾਂ ਨਾਲ ਗੱਲਬਾਤ ਜਾਣੀ ਹੈ। ਸਾਡੇ ਕੋਲ ਪੰਡਿਤ ਜੀ ਆਏ ਆ, ਉਹਨਾਂ ਨਾਲ ਆਜੋ ਗੱਲ ਕਰਦੇ ਆ। ਹਾਂਜੀ, ਕੀ ਪੰਡਿਤ ਜੀ, ਨਾਮ ਨਾਮ ਕੀ ਆਪਣਾ?
ਨਾਮ ਮੇਰਾ ਪੰਕਜ ਜੀ।
ਹਾਂਜੀ।
ਬੰਮ ਬੰਮ ਬੋਲੇ। ਹਰ ਤਰ੍ਹਾਂ ਹਰ ਸਾਲ ਦੀ ਹਰ ਸਾਲ ਦੀ ਤਰ੍ਹਾਂ ਸ਼ਿਵਰਾਤਰੀ ਦਾ ਪ੍ਰੋਗਰਾਮ ਇੱਥੇ ਮਨਾਇਆ ਗਿਆ ਜੀ ਤੇ
ਹਵਨ।
ਰਮਾਇਣ ਦਾ ਭੋਗ ਪਾਇਆ ਗਿਆ ਜੀ।
ਹਾਂਜੀ।
ਉਸ ਤੋਂ ਬਾਅਦ ਹਵਨ ਕਰਾਇਆ ਗਿਆ ਤੇ ਲੰਗਰ ਵਰਤਾਇਆ ਗਿਆ ਤੇ ਵੱਧ ਚੜ੍ਹ ਕੇ ਸੰਗਤਾਂ ਨੇ ਹਿੱਸਾ ਲਿਆ ਤੇ ਹਰ ਤਰ੍ਹਾਂ ਸਾਲ ਦੀ ਤਰ੍ਹਾਂ ਬਹੁਤ ਵਧੀਆ ਸਾਡਾ ਪ੍ਰੋਗਰਾਮ ਸੰਪੂਰਨ ਹੋਇਆ।
ਹਾਂਜੀ। ਹਾਂਜੀ।
ਧੰਨਵਾਦ ਜੀ।
ਅ, ਸੰਗਤਾਂ ਦਾ ਕਾਫੀ ਇੱਥੇ ਜੀ ਤੰਤਰ ਲੱਗਾ ਰਿਹਾ ਸਵੇਰ ਤੋਂ।
ਬਹੁਤ ਬਹੁਤ ਵਧੀਆ, ਸੱਤ ਅੱਠ ਸੌ ਬੰਦੇ ਦਾ ਕਾਫਲਾ ਹੋਇਆ ਜੀ ਪੂਰਾ।
ਹਾਂਜੀ।
ਤੇ ਵਧੀਆ ਲੰਗਰ ਪਾਣੀ ਦਾ ਪ੍ਰਬੰਧ ਸੀਗਾ।
ਮੈਂ ਤਾਂ ਹੁਣ ਵੀ ਦੇਖਦਾ ਜੀ, ਆ ਦੇਖੋ ਕਿ ਟਾਈਮ ਮੇਰੇ ਕੋਲੋਂ ਸਾਢੇ ਤਿੰਨ ਹੋ ਗਏ ਆ ਕਿ ਅਜੇ ਵੀ ਸੰਗਤਾਂ ਦਾ ਪੰਡਾਲ ਭਰਿਆ ਪਿਆ ਵਾ ਕਿ ਹਰ ਸਾਲ ਦੀ ਤਰ੍ਹਾਂ ਇੱਥੇ ਸ਼ਿਵਰਾਤਰੀ ਦੇ ਪਾਵਨ ਉਤਸਵ ਇਹ ਨਾਗਦੌਣ ਇੱਥੇ ਸ਼ਿਵਰਾਤਰੀ ਮਨਾਈ ਜਾਂਦੀ ਆ। ਰਮਾਇਣ ਜੀ ਦੇ ਪਾਠ ਦੇ ਭੋਗ ਰੱਖੇ ਜਾਂਦੇ ਆ। ਇੱਥੇ ਹਵਨ ਵੀ ਪਾਇਆ ਜਾਂਦਾ।
ਹਾਂਜੀ, ਰਮਾਇਣ ਤੋਂ ਬਾਅਦ ਹਵਨ ਪਾਇਆ ਗਿਆ ਜੀ।
ਹਾਂਜੀ।
ਤੇ ਉਸ ਤੋਂ ਬਾਅਦ ਲੰਗਰ ਵਰਤਾਇਆ ਗਿਆ। ਪਹਿਲਾਂ ਪਕੌੜਿਆਂ, ਚਾਹ ਪਕੌੜਿਆਂ ਦਾ ਲੰਗਰ ਚੱਲਿਆ, ਫਿਰ ਪ੍ਰਸ਼ਾਦਾ ਚੱਲਿਆ ਜੀ, ਪੂਰੀਆਂ ਛੋਲਿਆਂ ਦਾ ਲੰਗਰ ਚੱਲਿਆ।
ਹਾਂਜੀ।
ਉਹ ਹਾਲੇ ਤੱਕ ਚੱਲੀ ਜਾਂਦਾ ਹੈ, ਸ਼ਾਮ ਤੱਕ ਇੱਦਾਂ ਹੀ ਰਹਿਣਾ ਜੀ।
ਠੀਕ ਹੈ, ਧੰਨਵਾਦ।
ਬੰਮ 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 ਬੋਲੇ, ਬੰਮ ਬੰਮ ਬੋਲੇ।